ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਉਹਨਾਂ ਸੰਕੇਤਾਂ ਦੀ ਗੱਲ ਕਰਾਂਗੇ ਜੋ ਇਹ ਦੱਸਦੇ ਨੇ ਕਿ ਸਾਡੇ ਅੰਦਰ ਕਿ ਪੀਰਾਂ ਦੀ ਰੂਹਾਨੀ ਸ਼ਕਤੀ ਪ੍ਰਵੇਸ਼ ਕਰ ਚੁੱਕੀ ਹੈ। ਸੰਗਤ ਜੀ, ਜਦੋਂ ਅਸੀਂ ਪੀਰਾਂ ਦੀ ਇਬਾਦਤ ਸੱਚੇ ਮਨ ਸ਼ਰਧਾ ਦੇ ਨਾਲ ਲਗਾਤਾਰ ਕਰਦੇ ਰਹਿੰਦੇ ਹਾਂ, ਤਾਂ ਹੌਲੀ ਹੌਲੀ ਸਾਨੂੰ ਪੀਰਾਂ ਦੀ ਰੂਹਾਨੀ ਸ਼ਕਤੀ ਉਹਨਾਂ ਦੀ ਮਿਹਰ ਸਦਕਾ ਪ੍ਰਾਪਤ ਹੋ ਜਾਂਦੀ ਹੈ। ਪਰ ਸੰਗਤ ਜੀ, ਅਸੀਂ ਕਿਵੇਂ ਜਾਣੀਏ ਕਿ ਸਾਨੂੰ ਪੀਰਾਂ ਦੀ ਭਗਤੀ ਦਾ ਫਲ ਮਿਲਦਾ ਪਿਆ ਹੈ ਤੇ ਪੀਰਾਂ ਨੇ ਸਾਨੂੰ ਕੋਈ ਸਿੱਧੀ ਜਾਂ ਕੋਈ ਰੂਹਾਨੀ ਸ਼ਕਤੀ ਦੇ ਦਿੱਤੀ ਹੈ? ਸੰਗਤ ਜੀ, ਅੱਜ ਅਸੀਂ ਤੁਹਾਨੂੰ ਜੋ 10 ਸੰਕੇਤ ਦੱਸਾਂਗੇ, ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੰਕੇਤ ਮਿਲਦਾ ਹੈ ਤਾਂ ਫਿਰ ਤੁਸੀਂ ਸਮਝ ਲੈਣਾ ਕਿ ਤੁਸੀਂ ਭਗਤੀ ਦੇ ਸਹੀ ਮਾਰਗ ਦੇ ਉੱਤੇ ਹੋ ਅਤੇ ਤੁਹਾਡੇ ਉੱਤੇ ਪੀਰਾਂ ਦੀ ਕਿਰਪਾ ਹੋਣ ਲੱਗ ਪਈ ਹੈ। ਸੰਗਤ ਜੀ, ਇਹ ਸਾਰੇ ਸੰਕੇਤ ਸਾਡੇ ਲਈ ਇਸ ਲਈ ਇਹ ਮਹੱਤਵਪੂਰਨ ਨੇ ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਕੋਲ ਪੀਰਾਂ ਦੀ ਰੂਹਾਨੀ ਸ਼ਕਤੀ ਹੈ। ਅਜਿਹਾ ਹੋਣ ਤੇ ਅਸੀਂ ਆਪਣੇ ਬੋਲਣ ਵਿੱਚ ਬਹੁਤ ਧਿਆਨ ਰੱਖਾਂਗੇ, ਕਿਉਂਕਿ ਸਾਡਾ ਕਿਹਾ ਸੱਚ ਹੋਣ ਲੱਗ ਪਵੇਗਾ ਅਤੇ ਇਸ ਦੇ ਨਾਲ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਹੈ। ਇਸ ਲਈ ਇਹਨਾਂ ਸੰਕੇਤਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸੰਗਤ ਜੀ, ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਕਿਉਂਕਿ ਸੰਗਤ ਜੀ, ਸਾਡਾ ਇਹੀ ਮਕਸਦ ਹੈ, ਜਿੰਨੀਆਂ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਨੇ, ਉਹਨਾਂ ਤੱਕ ਪੀਰਾਂ ਬਾਰੇ ਜਾਣਕਾਰੀ ਪਹੁੰਚਦੀ ਰਹੇ। ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਕੇ ਜਾਇਆ ਕਰੋ। ਤਾਂ ਸੰਗਤ ਜੀ, ਹੁਣ ਗੱਲ ਕਰਾਂਗੇ ਉਹ 10 ਸੰਕੇਤਾਂ ਬਾਰੇ। ਸੰਗਤ ਜੀ, ਪਹਿਲਾ ਸੰਕੇਤ ਇਹ ਹੁੰਦਾ ਹੈ ਕਿ ਉਹ ਭਗਤ ਆਪਣੇ ਆਪ ਕਿਸੇ ਚੀਜ਼ ਦੀ ਕਾਮਨਾ ਨਹੀਂ ਕਰਦਾ। ਉਹ ਜੋ ਵੀ ਆਪਣੇ ਮਨ ਦੇ ਅੰਦਰ ਹਾਲੇ ਸੋਚਦਾ ਹੁੰਦਾ ਹੈ ਤਾਂ ਉਹ ਚੀਜ਼ ਉਸ ਨੂੰ ਆਪਣੇ ਆਪ ਮਿਲ ਜਾਂਦੀ ਹੈ। ਉਸ ਨੂੰ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਬਸ ਉਹਦੇ ਸੋਚਣ ਦੇ ਨਾਲ ਹੀ ਉਹ ਚੀਜ਼ਾਂ ਉਸ ਨੂੰ ਮਿਲਣ ਲੱਗ ਪੈਂਦੀਆਂ ਨੇ ਜਾਂ ਉਹ ਘਟਨਾਵਾਂ ਹੋਣ ਲੱਗਦੀਆਂ ਨੇ ਜਿਹੜੀਆਂ ਉਹ ਆਪਣੇ ਮਨ ਦੇ ਵਿੱਚ ਹੀ ਸੋਚ ਰਿਹਾ ਹੁੰਦਾ ਹੈ।
ਸੰਗਤ ਜੀ, ਦੂਜਾ ਸੰਕੇਤ ਇਹ ਹੁੰਦਾ ਹੈ, ਅਜਿਹੇ ਭਗਤਾਂ ਦੀ ਨੀਂਦ ਅੱਧੀ ਰਾਤ ਨੂੰ ਅਚਾਨਕ ਖੁੱਲ ਜਾਂਦੀ ਹੈ। ਉਸ ਨੂੰ ਇੱਕਦਮ ਬਹੁਤ ਸਾਰਾ ਪਸੀਨਾ ਆਉਣ ਲੱਗ ਪੈਂਦਾ ਹੈ ਤੇ ਉਸ ਨੂੰ ਬੈਠੇ ਬੈਠੇ ਆਪਣੇ ਆਪ ਰੋਣਾ ਆਉਣ ਲੱਗ ਪੈਂਦਾ ਹੈ ਤੇ ਉਹ ਬਹੁਤ ਜ਼ਿਆਦਾ ਭਾਵੁਕ ਹੋਣ ਲੱਗ ਪੈਂਦਾ ਹੈ। ਸੰਗਤ ਜੀ, ਤੀਜਾ ਸੰਕੇਤ ਇਹ ਹੁੰਦਾ ਹੈ, ਅਜਿਹੇ ਭਗਤਾਂ ਨੂੰ ਆਪਣੀ ਪਿੱਠ ਉੱਤੇ ਰੀੜ੍ਹ ਦੀ ਹੱਡੀ ਵਿੱਚ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਕੀੜੀਆਂ ਚੱਲਦੀਆਂ ਹੋਣ ਜਾਂ ਇੱਕ ਤਰ੍ਹਾਂ ਦਾ ਕੰਪਨ ਮਹਿਸੂਸ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕੋਈ ਊਰਜਾ ਹੇਠਾਂ ਤੋਂ ਉੱਪਰ ਜਾ ਰਹੀ ਹੈ। ਸੰਗਤ ਜੀ, ਚੌਥਾ ਸੰਕੇਤ ਇਹ ਹੁੰਦਾ ਹੈ, ਅਜਿਹੇ ਵਿਅਕਤੀਆਂ ਦੇ ਸੁਭਾਅ ਵਿੱਚ ਅਚਾਨਕ ਤਬਦੀਲੀ ਆ ਜਾਂਦੀ ਹੈ, ਜਿਵੇਂ ਉਹ ਆਪਣੀਆਂ ਸਾਰੀਆਂ ਬੁਰੀਆਂ ਆਦਤਾਂ ਛੱਡ ਦਿੰਦਾ ਹੈ। ਉਸ ਦੇ ਖਾਣ ਪੀਣ ਦੇ ਵਿੱਚ ਵੀ ਬਦਲਾਅ ਆ ਜਾਂਦਾ ਹੈ। ਜਿਸ ਤਰ੍ਹਾਂ ਕਿ ਉਹ ਪਹਿਲਾਂ ਬਾਹਰ ਦੀਆਂ ਚੀਜ਼ਾਂ ਖਾ ਲੈਂਦਾ ਸੀ, ਜਿਵੇਂ ਮੀਟ ਮੱਛੀ ਖਾਇਆ ਕਰਦਾ ਸੀ, ਤਾਂ ਇਹ ਸਭ ਆਦਤਾਂ ਉਸ ਦੇ ਵਿੱਚੋਂ ਖਤਮ ਹੋ ਜਾਣਗੀਆਂ। ਉਸ ਦੀ ਜ਼ਿੰਦਗੀ ਵਿੱਚ ਬਹੁਤ ਹੀ ਸਾਦਾਪਨ ਅਤੇ ਬਹੁਤ ਸਾਰੇ ਸੁਧਾਰ ਆ ਜਾਂਦੇ ਨੇ। ਸੰਗਤ ਜੀ, ਪੰਜਵਾਂ ਸੰਕੇਤ ਇਹ ਹੁੰਦਾ ਹੈ ਕਿ ਅਜਿਹੇ ਭਗਤਾਂ ਵਿੱਚ ਬਹੁਤ ਸਾਰੀ ਨਿਮਰਤਾ ਆ ਜਾਂਦੀ ਹੈ। ਉਹਨਾਂ ਦੇ ਅੰਦਰੋਂ ਹੰਕਾਰਤਾ ਬਿਲਕੁਲ ਖਤਮ ਹੋ ਜਾਂਦਾ ਹੈ। ਉਹਨਾਂ ਨੂੰ ਕਿਸੇ ਚੀਜ਼ ਦਾ ਮਾਣ, ਕਿਸੇ ਚੀਜ਼ ਦਾ ਗਰੂਰ ਨਹੀਂ ਰਹਿੰਦਾ। ਸੰਗਤ ਜੀ, ਛੇਵਾਂ ਸੰਕੇਤ ਇਹ ਹੁੰਦਾ ਹੈ, ਉਸ ਵਿਅਕਤੀ ਦੀ ਤੀਸਰੀ ਅੱਖ ਖੁੱਲ ਜਾਂਦੀ ਹੈ। ਉਹ ਦੂਜਿਆਂ ਬਾਰੇ ਆਪਣੇ ਆਪ ਜਾਣਨ ਲੱਗ ਪੈਂਦਾ ਹੈ। ਉਸ ਨੂੰ ਇੱਥੋਂ ਤੱਕ ਪਤਾ ਲੱਗ ਜਾਂਦਾ ਹੈ ਕਿ ਕੌਣ ਉਸ ਦਾ ਆਪਣਾ ਹੈ ਅਤੇ ਕੌਣ ਉਸ ਦਾ ਪਰਾਇਆ ਹੈ, ਕੌਣ ਉਸ ਨੂੰ ਅੱਗੇ ਜਾ ਕੇ ਧੋਖਾ ਦੇਵੇਗਾ। ਇਹ ਸਭ ਕੁਝ ਉਸ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਉਹਦੀ ਮਾਨਸਿਕ ਸ਼ਕਤੀ ਇੰਨੀ ਜ਼ਿਆਦਾ ਤਾਕਤਵਰ ਹੋ ਜਾਂਦੀ ਹੈ ਕਿ ਉਹ ਸਾਹਮਣੇ ਵਾਲੇ ਵਿਅਕਤੀ ਦਾ ਝੂਠ ਅਤੇ ਸੱਚ ਸਾਰਾ ਕੁਝ ਜਾਣ ਲੈਂਦਾ ਹੈ। ਸੰਗਤ ਜੀ, ਸੱਤਵਾਂ ਸੰਕੇਤ ਇਹ ਹੁੰਦਾ ਹੈ ਕਿ ਉਹ ਭਗਤ ਕੁਦਰਤ ਨੇੜੇ ਰਹਿਣਾ ਪਸੰਦ ਕਰਨ ਲੱਗ ਪੈਂਦਾ ਹੈ। ਉਹਨੂੰ ਦਰਖਤ, ਬੂਟੇ, ਫੁੱਲ ਅਤੇ ਚਿੜੀਆਂ, ਹੋਰ ਪੰਛੀ ਚੰਗੇ ਲੱਗਣ ਲੱਗ ਪੈਂਦੇ ਨੇ। ਉਹ ਭਗਤ ਜ਼ਿਆਦਾ ਸਮਾਂ ਕੁਦਰਤ ਦੇ ਨੇੜੇ ਰਹਿ ਕੇ ਹੀ ਬਿਤਾਉਂਦਾ ਹੈ ਅਤੇ ਕੁਦਰਤ ਦੇ ਜੀਵ ਜੰਤੂ ਵੀ ਬਿਨਾਂ ਕਿਸੇ ਡਰ ਤੋਂ ਉਹਦੇ ਕੋਲ ਆਉਣ ਲੱਗ ਪੈਂਦੇ ਨੇ। ਸੰਗਤ ਜੀ, ਅੱਠਵਾਂ ਸੰਕੇਤ ਇਹ ਹੁੰਦਾ ਹੈ ਕਿ ਅਜਿਹੇ ਭਗਤ ਦਾ ਮਨ ਅੰਦਰੋਂ ਸ਼ਾਂਤ ਹੋ ਜਾਂਦਾ ਹੈ। ਉਹ ਹਰ ਵੇਲੇ ਇੱਕ ਸਕੂਨ ਮਹਿਸੂਸ ਕਰਦਾ ਹੈ ਅਤੇ ਆਪਣੇ ਅੰਦਰ ਦੀ ਸ਼ਾਂਤੀ ਦੇ ਨਾਲ ਦੂਜੇ ਲੋਕਾਂ ਨੂੰ ਵੀ ਸਮਝਾਉਣ ਦਾ ਯਤਨ ਕਰਦਾ ਹੈ ਕਿ ਕਿਵੇਂ ਮਨ ਨੂੰ ਸ਼ਾਂਤ ਰੱਖ ਸਕਦੇ ਹਾਂ ਅਤੇ ਉਹ ਅੱਗੇ ਜਾ ਕੇ ਇੱਕ ਵਧੀਆ ਗੁਰੂ ਸਾਬਿਤ ਹੁੰਦਾ ਹੈ। ਸੰਗਤ ਜੀ, ਨੌਵਾਂ ਸੰਕੇਤ ਇਹ ਹੁੰਦਾ ਹੈ, ਕਿ ਉਸ ਕੋਲ ਬੁਰੇ ਲੋਕਾਂ ਨੂੰ ਵੀ ਸਿੱਧੇ ਰਸਤੇ ਤੇ ਪਾਉਣ ਦੀ ਤਾਕਤ ਆ ਜਾਂਦੀ ਹੈ। ਕਹਿਣ ਦਾ ਮਤਲਬ ਕਿ ਉਹ ਆਪਣੇ ਮਨ ਦੀ ਸ਼ਕਤੀ ਦੇ ਨਾਲ ਕਿਸੇ ਬੁਰੇ ਵਿਅਕਤੀ ਦਾ ਮਨ ਬਦਲ ਸਕਦਾ ਹੈ। ਕਿਤੇ ਹੋ ਰਿਹਾ ਲੜਾਈ ਝਗੜਾ ਉਹ ਆਪਣੇ ਵਚਨਾਂ ਦੇ ਨਾਲ ਬੰਦ ਕਰਾ ਸਕਦਾ ਹੈ ਅਤੇ ਉਸ ਦੀ ਗੱਲ ਸਾਹਮਣੇ ਵਾਲੇ ਵਿਅਕਤੀ ਬਿਨਾਂ ਕੋਈ ਸਵਾਲ ਜਵਾਬ ਕੀਤੇ ਮੰਨ ਜਾਂਦੇ ਨੇ ਅਤੇ ਲੜਾਈ ਝਗੜਾ ਬੰਦ ਕਰਕੇ ਬੁਰੇ ਕੰਮਾਂ ਤੋਂ ਤੋਬਾ ਕਰਦੇ ਨੇ। ਸੰਗਤ ਜੀ, 10ਵਾਂ ਸੰਕੇਤ ਇਹ ਹੁੰਦਾ ਹੈ, ਉਹ ਭਗਤ ਆਪਣੇ ਮਨ ਦੇ ਅੰਦਰ ਇਹ ਸੱਚ ਸਮਾ ਕੇ ਰੱਖਦਾ ਹੈ ਕਿ ਇਹ ਸਰੀਰ ਇੱਕ ਦਿਨ ਨਸ਼ਟ ਹੋ ਜਾਣਾ ਹੈ। ਜਿੰਨੀ ਵੀ ਮੈਨੂੰ ਜ਼ਿੰਦਗੀ ਮਿਲੀ ਹੈ, ਇਸ ਨੂੰ ਮੈਂ ਸੇਵਾ ਵਿੱਚ ਲਗਾਉਣਾ ਹੈ। ਸੰਗਤ ਜੀ, ਉਸ ਨੂੰ ਇਹ ਵੀ ਚੰਗੀ ਤਰ੍ਹਾਂ ਗਿਆਨ ਹੋ ਜਾਂਦਾ ਹੈ ਕਿ ਮਰਨ ਤੋਂ ਬਾਅਦ ਸਾਡੇ ਨਾਲ ਸਿਰਫ ਸਾਡੇ ਕੀਤੇ ਹੋਏ ਚੰਗੇ ਕਰਮ ਹੀ ਜਾਂਦੇ ਨੇ। ਤਾਂ ਸੰਗਤ ਜੀ, ਇਹ 10 ਸੰਕੇਤ ਇਹੀ ਦੱਸਦੇ ਨੇ ਕਿ ਪੀਰਾਂ ਦੀ ਕਿਰਪਾ ਦੇ ਨਾਲ ਸਾਡੇ ਅੰਦਰ ਰੂਹਾਨੀ ਸ਼ਕਤੀ ਅਤੇ ਰੂਹਾਨੀ ਗਿਆਨ ਪੈਦਾ ਹੋ ਚੁੱਕਿਆ ਹੈ। ਸੰਗਤ ਜੀ, ਜਿਹੜੇ ਸੰਕੇਤਾਂ ਦੀ ਅਸੀਂ ਗੱਲ ਕੀਤੀ ਹੈ, ਇਸ ਤਰ੍ਹਾਂ ਦੇ ਸੰਕੇਤ ਮਿਲਣ ਤੇ ਵੱਧ ਤੋਂ ਵੱਧ ਇਬਾਦਤ ਕਰਨੀ ਚਾਹੀਦੀ ਹੈ। ਸੰਗਤ ਜੀ, ਜੇ ਇਸੇ ਤਰੀਕੇ ਤੁਸੀਂ ਦੁਆ ਬੰਦਗੀ ਕਰਦੇ ਰਹੋਗੇ ਤਾਂ ਅੱਗੇ ਜਾ ਕੇ ਪੀਰ ਤੁਹਾਨੂੰ ਰਿੱਧੀਆਂ ਸਿੱਧੀਆਂ ਦੇ ਦਿੰਦੇ ਨੇ, ਤਾਂ ਕਿ ਤੁਸੀਂ ਇਹਨਾਂ ਸ਼ਕਤੀਆਂ ਦੇ ਨਾਲ ਦੁਨੀਆ ਵਿੱਚ ਦੁਖੀ ਲੋਕਾਂ ਦਾ ਭਲਾ ਕਰ ਸਕੋ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।